ਵਰਲਡ ਪੰਜਾਬੀ ਕਾਂਗਰਸ ਵੱਲੋਂ ਤੇਤੀਵੀਂ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਅੱਜ ਲਾਹੌਰ ਸ਼ੁਰੂ ਹੋ ਚੁੱਕੀ ਹੈ। ਲਾਹੌਰ ਵਿਖੇ ਇਸ ਕਾਨਫਰੰਸ ਦੇ ਦੌਰਾਨ ਦੋਹਾਂ ਪੰਜਾਬਾਂ ਦੇ ਜਿਹੜੇ ਲੋਕ ਨਾਇਕ ਨੇ, ਮਹਾਨਾਇਕ ਨੇ, ਯੋਧੇ ਨੇ, ਵੀਰ ਨੇ, ਉਹਨਾਂ ਨੂੰ ਲੈ ਕੇ ਪਰਚੇ ਪੜ੍ਹੇ ਜਾਣਗੇ, ਉਹਨਾਂ ਦੀ ਸ਼ਹਾਦਤਾਂ ਨੂੰ ਲੈ ਕੇ ਚਰਚਾ ਵੀ ਹੋਏਗੀ ਔਰ ਦੋਹਾਂ ਪੰਜਾਬਾਂ ਵਿੱਚ ਜਿਹੜੀ ਪੰਜਾਬੀ ਮਾਂ ਬੋਲੀ ਨੂੰ ਦਰਪੇਸ਼ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਪੰਜਾਬੀ ਦੇ ਵਿਹੜੇ ਦੇ ਵਿੱਚੋਂ ਮਾਂ ਬੋਲੀ ਗੋਲੀ ਬਣਦੀ ਜਾ ਰਹੀ ਹੈ, ਉਸ ਤੇ ਵੀ ਚਰਚਾ ਹੋਏਗੀ। ਤੇ ਲਾਹੌਰ ਵਿਖੇ ਜਿਹੜੀ ਤਿੰਨ ਰੋਜ਼ਾ ਕਾਨਫਰੰਸ ਜਿਹੜੀ ਅੱਜ ਤੋਂ ਸ਼ੁਰੂ ਹੋ ਰਹੀ ਹੈ, ਇਸ ਕਾਨਫਰੰਸ ਦਾ ਜਿਹੜਾ ਉਦਘਾਟਨ ਹੈ ਉਹ ਗੁਜਰਾਤ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਅਤੇ ਜਿਹੜੇ ਵਰਲਡ ਪੰਜਾਬੀ ਕਾਂਗਰਸ ਦੇ ਪ੍ਰਧਾਨ ਨੇ, ਚੇਅਰਮੈਨ ਨੇ, ਫਖਰ ਜ਼ਮਾਨ ਵੱਲੋਂ ਸਾਂਝੇ ਤੌਰ ਤੇ ਇਹ ਕੀਤੀ ਗਈ ਹੈ। ਤੇ ਚੜ੍ਹਦੇ ਪੰਜਾਬ ਵੱਲੋਂ ਜਿਹੜੇ ਨੇ ਸਹਿਜਪ੍ਰੀਤ ਸਿੰਘ ਮੰਗਟ ਦੀ ਅਗਵਾਈ 'ਚ ਇਹ ਤਰਵੰਜਾ ਮੈਂਬਰੀ ਵਫਦ ਪੁੱਜਾ ਤੇ ਜਿਹਦੇ 'ਚ ਪੰਜਾਬ ਵੱਲੋਂ ਬਹੁਤ ਸਾਰੇ ਉੱਘੇ ਸਾਹਿਤਕਾਰ, ਲੇਖਕ, ਬੁੱਧੀਜੀਵੀ, ਪ੍ਰੋਫੈਸਰ, ਪੱਤਰਕਾਰ, ਸਿੰਗਰ, ਅਦਾਕਾਰ ਵੀ ਇਸ ਸਮਾਗਮ, ਇਸ ਸੈਮੀਨਾਰ ਦੇ ਵਿੱਚ, ਇਸ ਕਾਨਫਰੰਸ ਵਿੱਚ ਸ਼ਿਰਕਤ ਕੀਤਾ ਹੈ।
ਹੈ ਜਿਸ ਬਾਰੇ ਸੂਫੀ ਸ਼ਾਇਰ ਕਹਿ ਗਏ ਨੇ ਨਾ ਕਿ ਬੋਲਣ ਦੀ ਨੀ ਜਾਹ ਵੇੜਿਆ। ਸੱਚੀ ਮੁੱਚੀ ਮੇਰੀ ਬੋਲਣ ਦੀ ਜਾਹ ਨਹੀਂ, ਜੋ ਸੋਚ ਕੇ ਆਇਆ ਸਾਂ ਉਹ ਸਾਰਾ ਕੁਝ ਹੀ ਵਿਸਰ ਗਿਆ। ਇਹੀ ਸ਼ਬਦ ਦੀ ਸ਼ਕਤੀ ਹੈ, ਇਹੀ ਭਾਵਨਾ ਦੀ ਸ਼ਕਤੀ ਹੈ, ਇਹੀ ਸੁਰ ਦੀ ਸ਼ਕਤੀ ਹੈ। ਪਹਿਲਾਂ ਮੈਨੂੰ ਡਿਸਟਰਬ ਕੀਤਾ ਮੇਰੇ ਭਤੀਜੇ ਨੇ, ਭਾਜੀ ਸ਼ੌਕਤ ਅਲੀ ਦੇ ਪੁੱਤਰ ਨੇ, ਜਦੋਂ ਆ ਕੇ ਮੈਨੂੰ ਮਿਲਿਆ ਤਾਂ ਮੈਨੂੰ ਲੱਗਿਆ ਕਿ ਮੈਨੂੰ ਆਖਾਂ ਮੱਸਿਆ ਮਨੇਰ ਦੀ ਵਗੇ ਪੁੱਤ ਸਹੁਰੇ ਦਾ ਨਜ਼ਰ ਨਾ ਆਵੇ। ਸ਼ੌਕਤ ਅਲੀ ਬਿਨਾਂ ਮੈਨੂੰ ਲਾਹੌਰ ਸੁੰਨਾ ਲੱਗਦਾ। ਅੱਜ ਕਿੱਦਾਂ ਆਖੀਏ ਸ਼ੌਕਤ ਅਲੀ ਆਲਮ ਲੋਹਾਰ, ਇੱਥੋਂ ਦੇ ਉਸਤਾਦ ਦਾਮਨ ਜਾਂ ਪੁਲਾਂ ਦਾ ਸਿਰਜਣਹਾਰਾ ਫਖਰ ਜ਼ਮਾਨ, ਇਹ ਮੇਰਾ ਵੱਸ ਚੱਲੇ ਨਾ, ਜੇ ਮੇਰੇ ਆਖੇ ਲੱਗਦਾ ਹੋਵੇ ਤੁਹਾਡਾ ਅੱਲਾ ਤੇ ਸਾਡੇ ਵਾਲਾ ਵਾਹਿਗੁਰੂ, ਆਖਾਂ ਯਾਰ ਇਹੋ ਜਿਹੇ ਬੰਦੇ ਹੋਰ ਨਾ ਘੱਲੀਂ, ਇਹਨੂੰ ਹੀ ਸੌ ਸਾਲ ਹੋਰ ਦੇ ਦੇ। ਮੈਂ ਰਾਤੀਂ ਆਖ ਰਿਹਾ ਸਾਂ, ਰਾਤੀਂ ਆਖ ਰਿਹਾ ਸਾਂ, ਮੈਂ ਕਿਹਾ ਫਖਰ ਭਾ ਤੇਰਾ ਸਾਡਾ ਸਾਥ ਰਵੇ।
ਵਰਲਡ ਪੰਜਾਬੀ ਕਾਂਗਰਸ ਸਾਰੀ ਦੁਨੀਆ ਦੇ ਵਿੱਚ ਬੱਤੀ ਕਾਨਫਰੰਸਾਂ ਕਰ ਚੁੱਕੇ ਹਾਂ। Hindustan, Pakistan, America, Canada, Sweden, Norway, ਡੈਨਮਾਰਕ, ਆਸਟਰੀਆ, ਇਟਲੀ ਔਰ ਫਰਾਂਸ ਔਰ ਬਾਕੀ ਕੁਝ ਮੁਲਕ ਹੈ। ਔਰ ਉਹਦੇ ਨਾਲ ਇੱਕ ਫਰਕ ਇਹ ਪਿਆ ਕਿ ਇੱਕ ਇੰਟਰਨੈਸ਼ਨਲ ਦੀ ਲਹਿਰ ਬਣ ਗਈ ਹੈ ਸਾਰੀ ਦੁਨੀਆ ਦੇ ਵਿੱਚ ਪੰਜਾਬੀ ਦੇ ਹਵਾਲੇ ਦੇ ਨਾਲ। ਪਾਕਿਸਤਾਨ ਦੇ ਵਿੱਚ ਵੀ ਪੰਜਾਬੀ ਦਾ ਕੰਮ ਬਹੁਤ ਹੋ ਰਿਹਾ ਹੈ, ਲੇਕਿਨ ਦੋ ਕੰਮ ਅਜੇ ਪੰਜਾਬੀ ਦੇ ਰਹਿੰਦੇ ਨੇ। ਇੱਕ ਤੇ ਹੈ ਕਿ ਅਸੀਂ ਪੰਜਾਬੀ ਦੇ ਲਾਹੌਰ ਦੇ ਵਿੱਚ ਪਹਿਲੀ ਪੰਜਾਬੀ ਯੂਨੀਵਰਸਿਟੀ ਕਾਇਮ ਕਰਨਾ ਚਾਹੁੰਦੇ ਹਾਂ। ਇਹ ਸਾਡਾ ਇੱਕ ਖਾਬ ਹੈ। ਔਰ ਦੂਸਰਾ ਹੈ ਕਿ ਪ੍ਰਾਇਮਰੀ ਦੀ ਸਤ੍ਹਾ ਤੱਕ ਅਸੀਂ ਪੰਜਾਬੀ ਨੂੰ ਲਾਗੂ ਕਰਨਾ ਚਾਹੁੰਦੇ ਹਾਂ। ਇਹ ਦੋ ਚੀਜ਼ਾਂ ਅਜੇ ਤੱਕ ਨਹੀਂ ਹੋ ਸਕੀਆਂ। ਇੱਕ ਚੀਜ਼ ਅਸੀਂ ਕਰਾ ਕਰਾ ਲਈ ਹੈ ਕਿ ਲੈਜਿਸਲੇਸ਼ਨ ਦੇ ਵਿੱਚ ਤੁਸੀਂ ਪੰਜਾਬੀ ਦੇ ਵਿੱਚ ਗੱਲ ਕਰ ਸਕਦੇ ਹੋ। ਪਹਿਲੇ ਤੁਸੀਂ ਪੰਜਾਬੀ 'ਚ ਗੱਲ ਕਰ ਨਹੀਂ ਸੋ ਕਰ ਸਕਦੇ, ਹੁਣ ਤੁਸੀਂ ਕਰ ਸਕਦੇ ਹੋ। ਤੇ ਮੈਂ ਕੋਈ ਜ਼ਿਆਦਾ ਗੁਫ਼ਤਗੂ ਨਹੀਂ ਕਰਾਂਗਾ ਕਿਉਂਕਿ ਮੈਂ ਤਾਂ ਸੁਣਾਂਗਾ ਸਾਰਾ, ਲੇਕਿਨ ਇਹ ਜਿਹੜਾ ਟਾਪਿਕ ਅਸੀਂ ਰੱਖਿਆ ਜੀ ਕਿ
ਇਕਬਾਲ ਕੈਸਰ ਜੀ ਨੂੰ, ਫਖਰ ਜ਼ਮਾਨ ਹੋਰਾਂ ਦੀਆਂ ਕਿਤਾਬਾਂ ਵੀ ਪਬਲਿਸ਼ ਹੋਈਆਂ ਔਰ ਸਾਰੇ ਕੋਸ਼ਿਸ਼ ਕਰ ਰਹੇ ਸੀ ਕਿ ਦੋਵਾਂ ਪੰਜਾਬਾਂ ਦੀ ਸਾਂਝ ਕੀਤੀ ਜਾਵੇ। ਪਰ ਪਾਕਿਸਤਾਨੀ ਪੰਜਾਬ ਦੇ ਵਿੱਚ ਗੁਰਮੁਖੀ ਦੀ ਜਿਹੜੀ ਸਥਿਤੀ ਸੀ, ਉਹ ਬਹੁਤ ਜਿਹੜੀ ਸੀ ਮਾੜੀ ਸੀ। ਫਿਰ।
दिल्ली से उन्होंने कहा कि किस तरह से बाबा बुल्ले शाह का जो कलाम था, उस पर स्टेट्स विमेन की बात की थी, the right of women की बात की थी। उन्होंने हमें नहीं पता था, मैं पढ़ के सुनाया फिर। तो मुझे सबसे पहले आपको सबका welcome करता हूँ। मैं हर साल यहाँ मैं आता हूँ। मैं देख रहा हूँ कि पिछले साल, पिछले छः महीने में कई लोगों ने पंजाबी कॉन्फ्रेंस की है लाहौर में, मुख्तलिफ इदारों ने की है। अभी तक मैं किसी पे गया नहीं, मुझे किसी ने इनवाइट भी नहीं किया, लेकिन बात वही हुई थी कि पंजाबी ज़ुबान को प्रमोट किया जाए। वो बात हम शुरू से कहते आ रहे हैं, फखर ज़मान साहब ने भी ये बात कही। तो मेरा आर्गूमेंट ये है, मैंने यूनिवर्सिटी चलाई, आठ साल तक गुजरात यूनिवर्सिटी का वाइस चांसलर था। मैंने ट्रांसलेशन स्टडी सेंटर खोला था।